ਗੁਰੂ ਬਿਨਾ ਸੁੰਨੀਆਂ ਜੋ ਰਹਿੰਦੀਆਂ ਨੇ ਜਾਗੀ ਉੱਤੇ, ਜ਼ਿੰਦਗੀ ਦੀ ਇਹੋ ਜਿਹੀ ਸ਼ਾਮ ਕਿਹੜੇ ਕੰਮ ਦੀ। ਪਤੀ ਬਿਨਾ ਮਾਂਗ ਚ ਸੰਦੂਰ ਜਿਹੜੀ ਭਰਦੀ ਐ, ਇਹੋ ਜਿਹੀ ਦੱਸੋ ਰਕਾਨ ਕਿਹੜੇ ਕੰਮ ਦੀ। ਗੁਥਲੀ ਚ ਪਾ ਕੇ ਰੱਖੀ ਹੋਵੇ ਨਾ ਸੰਦੂਖ ਵਿੱਚ, ਟੋਇਆ ਵਿੱਚ ਖਿੰਡੀ ਹੋਈ ਭਾਨ ਕਿਹੜੇ ਕੰਮ ਦੀ। ਅਰਬੀ ਘੋੜੇ ਦੇ ਗਲ ਕੱਸ ਕੇ ਨਾ ਪਾਈ ਹੋਵੇ, ਕੀਲੀ ਉੱਤੇ ਟੰਗੀ ਹੋਈ ਲਗਾਮ ਕਿਹੜੇ ਕੰਮ ਦੀ। ਖੁਸ਼ ਰਹੇ ਯਾਰ ਮੇਰਾ, ਰੂਹ ਦਾ ਪਿਆਰ ਮੇਰਾ, ਓਏ ਪੈਰਾਂ 'ਚ ਪਵਾ ਦਿਓ ਜੁੱਤੀ ਮੇਰੇ ਚੰਮ ਦੀ। ਨੱਚਣਾ ਤੇ ਗਾਉਣਾ ਸੀ ਕਿਹਨੇ ਫਿਰ ਰੱਬ ਦੀ ਰਜ਼ਾ ਦੇ ਵਿੱਚ, ਗੁਰਦਾਸ ਜਿਹਾ ਪੁੱਤ ਲੋਕੋ ਜੇ ਨਾ ਬੇਬੇ ਜੰਮਦੀ। ਗੁਰਦਾਸ ਜਿਹਾ ਪੁੱਤ ਲੋਕੋ ਜੇ ਨਾ ਬੇਬੇ ਜੰਮਦੀ। ਗੁਰਦਾਸ ਜਿਹਾ ਪੁੱਤ ਲੋਕੋ ਜੇ ਨਾ ਬੇਬੇ ਜੰਮਦੀ। ਬਸ ਇਹਦੋਂ ਪਰੇ ਮੇਰੇ ਕੋਲੇ ਕੁਛ ਨਹੀਂ ਕਹਿਣ ਨੂੰ। ਸੇਠੀ ਜੀ ਸਲੂਟ, ਜਿਹੜੇ ਤੁਹਾਡੇ ਨਾਲ ਤੁਹਾਡੇ ਭਰਾ, ਤੁਹਾਡੇ ਦੋਸਤ ਮਿੱਤਰ, ਤੁਹਾਡੇ ਸੱਜੀਆਂ ਖੱਬੀਆਂ ਬਾਹਾਂ ਸੋਨੂ ਦੇ ਲਈ, ਇਹਨਾਂ ਪਾਰਟੀ ਦੇ ਲਈ ਇੰਨਾ ਪਿਆਰ ਤੁਸੀਂ ਲੈ ਕੇ ਆਏ ਹੋ। ਯੁੱਗ ਯੁੱਗ ਵਸਦੇ ਰਹੋ। Thank you, thank you. ਇਸ ਨਿਮਾਣੀ ਜਿਹੀ ਗਰਚਾ ਦੇ ਵੱਲੋਂ ਵੀ ਤੁਹਾਨੂੰ ਬਹੁਤ ਸਾਰਾ ਪਿਆਰ ਤੇ ਆਪਣਾ।